ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Punjab ਪੁਲਿਸ ਵੱਲੋਂ ਅੱਜ ਹੁਸ਼ਿਆਰਪੁਰ ਦੇ ਪਿੰਡ ਦੇਨੋਵਾਲ ਦੇ ਵਿੱਚ ਪੁਲਿਸ ਨੇ ਕਰੀਬ ਤੇਰਾਂ ਮਰਲੇ ਦੇ ਵਿੱਚ ਬਣੇ ਹੋਏ ਘਰ ਨੂੰ ਢਹਿ ਢੇਰੀ ਕੀਤਾ ਹੈ। ਇਸ ਮੌਕੇ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਐਸਐਸਪੀ ਹੁਸ਼ਿਆਰਪੁਰ ਖੁਦ ਵੀ ਮੌਕੇ ਤੇ ਮੌਜੂਦ ਰਹੇ। ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੜਸ਼ੰਕਰ ਦਾ ਇਹ ਪਿੰਡ ਨਸ਼ੇ ਦੇ ਲਈ ਹੌਟਸਪੌਟ ਵਜੋਂ ਜਾਣਿਆ ਜਾਂਦਾ ਹੈ ਤੇ ਅੱਜ Punjab ਪੁਲਿਸ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ ਹੈ। ਇਸ ਨਾਲ ਨਸ਼ੇ ਨੂੰ ਠੱਲ ਪਵੇਗੀ। ਉਹਨਾਂ ਕਿਹਾ ਕਿ ਇਸ ਪਿੰਡ ਦੇ ਵਿੱਚ ਕਰੀਬ ਨੌਂ ਪਰਿਵਾਰ ਜੋ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਸੌ ਦੇ ਕਰੀਬ ਐਫ ਆਈ ਆਰ ਦਰਜ ਨੇ। ਅੱਜ ਉਹਨਾਂ ਵੱਲੋਂ ਜਿਹੜਾ ਇਹ ਘਰ ਢਹਿ ਢੇਰੀ ਦਾ ਕੰਮ ਕੀਤਾ ਗਿਆ ਹੈ, ਇਸ ਨਾਲ ਇਲਾਕੇ ਦੇ ਵਿੱਚ ਨਸ਼ੇ ਨੂੰ ਠੱਲ ਜ਼ਰੂਰ ਪਵੇਗੀ।
ਸਰ, ਅੱਜ ਦੀ ਕਾਰਵਾਈ ਬਾਰੇ ਦੱਸੋ ਕੀ ਹੋ।
ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਪਿੰਡ ਦੇਨੋਵਾਲ ਖੁਰਦ ਦੇ ਵਿੱਚ ਖੜੇ ਹੈਗੇ ਹਾਂ। ਇੱਥੇ ਇੱਕ ਬਸਤੀ ਹੈਗੀ ਜੋ ਕਿ ਸਾਡਾ ਹੌਟਸਪੌਟ ਵੀ ਹੈ ਡਰੱਗਸ ਦੇ ਸੰਬੰਧ ਦੇ ਵਿੱਚ, ਤੇ ਅੱਜ ਅਸੀਂ ਇੱਥੇ ਵਿਦ ਪੁਲਿਸ ਬਲ ਦੇ ਨਾਲ, ਭਾਰੀ ਪੁਲਿਸ ਬਲ ਦੇ ਨਾਲ ਇੱਥੇ ਮੌਜੂਦ ਹਾਂ। ਇੱਥੇ ਨੀਅਰ ਅਬਾਊਟ ਨੌ ਫੈਮਿਲੀਜ਼ ਹੈਗੀ ਜੋ ਕਿ ਕ੍ਰਿਮੀਨਲ ਬੈਕਗ੍ਰਾਉਂਡ ਰੱਖਦੇ ਆ। ਉਨ ਫੈਮਿਲੀਜ਼ ਨੇ ਪੰਚਾਇਤੀ ਲੈਂਡ ਤੇ ਕਬਜ਼ਾ ਕੀਤਾ ਹੋਇਆ ਸੀਗਾ, ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਸੀ। ਨੀਅਰ ਅਬਾਊਟ ਤੇਰਾਂ ਮਰਲੇ ਥਾਂ ਹੈਗੀ। ਇਹਨੂੰ ਹਟਾਉਣ ਵਾਸਤੇ ਅੱਜ ਅਸੀਂ ਇੱਥੇ ਮੌਜੂਦ ਹੋਏ ਹਾਂ। ਇਹਦੇ ਵਿੱਚ ਜੋ Punjab ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਬੜੀ ਕਾਰਗੁਜ਼ਾਰੀ ਹੈ, ਕਿਉਂਕਿ ਇੱਥੇ ਵਰਣਨਯੋਗ ਹੈ ਕਿ ਜਿਹੜੇ ਇਹ ਬੰਦੇ ਹੈਗੇ, ਜਿਨ੍ਹਾਂ ਦੇ ਨਾਂ ਹੈਗੇ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ ਸਿੰਧੂ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹ ਬੀਡੀਪੀਓ ਸਾਹਿਬ ਨੇ ਇਹਨਾਂ ਦੀ ਸਾਰੀ ਪ੍ਰਾਪਰਟੀਆਂ ਦੇਖੀ, ਇਹਨਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਹੈ ਐਂਡ ਇਹ ਜਿੰਨੇ ਵੀ ਬੰਦੇ ਹੈਗੇ, ਇਹਨਾਂ ਦੇ ਫੈਮਿਲੀ ਮੈਂਬਰਸ ਤੇ ਇਹਨਾਂ ਦੇ near about hundred F I Rs around ਦਰਜ ਹੈ, ਜਿਸਮੇਂ ਦੇ maximum F I R under N D P S Act ਦਰਜ ਹੈ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਵੀ ਹੋਈ ਹੋਈ। ਤੇ ਇਹ ਇੱਕ ਬੜੀ ਕਾਰਵਾਈ ਹੈਗੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਇਹਨਾਂ ਤੇ ਇਹਨਾਂ ਦੇ ਅਗੇਂਸਟ, ਜੋ ਇਹ ਸਮਗਲਿੰਗ ਕਰਕੇ, ਨਸ਼ਾ ਤਸਕਰੀ ਕਰਕੇ, ਇਲੀਗਲ ਪੈਸਿਆਂ ਨਾਲ ਇਹ ਉਸਾਰੀ ਕਰਦੇ ਆ ਤੇ ਐਦਾਂ ਦੀਆਂ ਇਨਕਰੋਚਮੈਂਟਸ ਕਰਦੇ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਪੁਲਿਸ, Punjab ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਇੱਕ ਮੈਸੇਜ।
ਮੈਸੇਜ, ਕੋਈ ਮੈਸੇਜ?
ਇੱਕ ਇੱਕ ਮੈਸੇਜ ਜੀ, ਜਿੱਦਾਂ ਇਹ ਜੋ ਇਹ ਮੁਹਿੰਮ ਹੈ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਤਾਂ ਹੀ ਕਾਮਯਾਬ ਹੋ ਸਕਦੀ ਹੈ ਜਦੋਂ ਇਹਦੇ ਵਿੱਚ ਪਬਲਿਕ ਸਾਡਾ ਸਪੋਰਟ ਦੇ। ਅੱਜ ਦੀ ਘੜੀ ਬਹੁਤ ਸਾਨੂੰ ਸਪੋਰਟ ਮਿਲ ਰਿਹਾ ਹੈ। ਜੋ ਸਾਡੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਵੀਡੀਸੀ ਸਾਡੇ ਜੋ ਫਾਰਮ ਹੋਏ ਹੈ, ਉਹ ਬਹੁਤ ਵਧੀਆ ਉਹਨਾਂ ਦਾ ਰਿਸਪੌਂਸ ਮਿਲ ਰਿਹਾ, ਬਹੁਤ ਅੱਛੀ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ, ਜਿਹਦੇ ਤੇ ਅਸੀਂ ਰੈਗੂਲਰ ਕਾਰਵਾਈ ਕਰ ਰਹੇ ਹਾਂ। ਸਾਡੇ ਕੋਲ ਜੋ safe Punjab tip line helpline ਹੈਗੀ, ਐਂਟੀ ਡਰੱਗ ਹੈਲਪਲਾਈਨ, ਉਹਦੇ ਤੇ ਬਹੁਤ ਸਾਰੇ ਇਨਪੁਟਸ ਆਉਂਦੇ, ਜਿਹਨੂੰ ਕਿ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ। ਬਹੁਤ ਨੀਅਰ ਅਬਾਊਟ ਢਾਈ ਸੌ ਦੇ ਨੀਅਰ ਅਬਾਊਟ ਅਸੀਂ ਐਫ I R launch ਕਰ ਚੁੱਕੇ ਹਾਂ on the basis of those tips and ਜੋ ਇਨਫੋਰਮੇਸ਼ਨ ਪਬਲਿਕ ਵੱਲੋਂ ਆਉਂਦੀ ਹੈ। ਤਾਂ public support is of utmost importance. ਇਹਦੇ ਨਾਲ ਨਾਲ ਤੁਹਾਡੇ ਪਬਲਿਕ ਦੇ ਸਪੋਰਟ ਨਾਲ Punjab ਪੁਲਿਸ ਬਹੁਤ ਸਾਰੇ ਐਡਿਕਟਸ ਨੂੰ de addiction centre, rehab centre and ਓਟ ਸੈਂਟਰ ਦੇ ਵਿੱਚ ਵੀ ਲਿਜਾ ਰਹੀ ਹੈ ਤੇ ਦੋਨੋਂ ਤਰਫ ਐਨਫੋਰਸਮੈਂਟ ਤੇ ਜੋ ਜਿਹੜੇ ਐਡਿਕਟਸ ਹੈ, ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਐਂਡ ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਸਕਸੈਸਫੁਲ ਬਣਾਉਣ ਵਾਸਤੇ ਪਬਲਿਕ ਦਾ ਸਪੋਰਟ ਸਾਨੂੰ ਦਿੱਤਾ ਜਾਏ। ਬਹੁਤ ਬਹੁਤ ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।